ਸਰ, ਮੇਰਾ ਨਾਮ ਨੇ ਪ੍ਰਿਯੰਕਾ ਹੈ। ਮੇਰੀ ਬੇਟੀ ਜੋ ਕਿ ਪੁਲਿਸ DAV ਸਕੂਲ 'ਚ ਪਲੱਸ ਟੂ 'ਚ ਪੜ੍ਹਦੀ ਸੀਗੀ, ਉਹਨੂੰ ਕਾਫੀ ਜ਼ਿਆਦਾ ਟੌਰਚਰ ਕੀਤਾ ਜਾ ਰਿਹਾ ਸੀਗਾ। ਉਹ ਪੰ- ਪਿਛਲੇ ਪੰਦਰਾਂ ਦਿਨਾਂ ਤੋਂ ਸਕੂਲ ਨਹੀਂ ਜਾ ਰਹੀ ਸੀ, ਰੇ- ਮਤਲਬ ਕਿ ਟੌਰਚਰ, ਕਾਫੀ ਪਰੇਸ਼ਾਨ ਸੀ।
ਅੱਛਾ, ਇੱਥੇ ਮੈਨੂੰ ਇੱਕ ਗੱਲ ਦੱਸਿਓ, ਪੰਦਰਾਂ ਦਿਨਾਂ ਤੋਂ ਸਕੂਲ ਨਹੀਂ ਗਏ, ਬੱਚਾ ਸਕੂਲ ਨਹੀਂ ਜਾਂਦਾ ਹੈਗਾ, ਤੁਹਾਡੇ ਨਾਲ ਕੋਈ ਗੱਲਬਾਤ ਹੋਈ ਹੋਵੇ, ਕੋਈ ਤੁਹਾਨੂੰ ਦਿਲ ਦੀ ਗੱਲ ਦੱਸੀ ਹੋਵੇ?
ਉਹਨੇ ਕੋਈ ਗੱਲ ਨਹੀਂ ਦੱਸੀ। ਮੈਂ ਉਹਨੂੰ ਕਹਿੰਦੀ ਸੀ, ਤੂੰ ਰੈਗੂਲਰ ਸਕੂਲ ਕਿਉਂ ਨਹੀਂ ਜਾਂਦੀ? ਕਹਿੰਦੀ, ਮੰਮਾ, ਮੈਨੂੰ ਨਾ ਨੀ ਉਰਵਸ਼ੀ ਮੈਮ ਔਰ ਨੀਤੂ ਗੁਪਤਾ ਮੈਮ ਕਾਫੀ ਟੌਰਚਰ ਕਰ ਰਹੇ ਨੇ।
ਤੁਸੀਂ ਸਕੂਲ ਨਾਲ ਜਾ ਕੇ ਗੱਲਬਾਤ ਕੀਤੀ ਉਹਨਾਂ ਨਾਲ, ਟੀਚਰਸ ਦੇ ਨਾਲ?
ਮੈਂ ਆਪਣੀ ਬੇਟੀ ਨੂੰ ਕਿਹਾ, ਤੂੰ ਮੈਨੂੰ ਦੱਸ ਤਾਂ ਸਹੀ, ਕੋਈ ਗੱਲ ਸ਼ੇਅਰ ਕਰ, ਮੈਂ ਸਕੂਲ 'ਚ ਜਾ ਕੇ ਕੰਪਲੇਂਟ ਕਰਾਂ। ਕਹਿੰਦੀ, ਨਹੀਂ ਨਹੀਂ ਮੰਮਾ, ਇੰਨਾ ਬੱਚਾ ਮੇਰਾ ਡਰ ਗਿਆ, ਮੰਮਾ ਤੁਸੀਂ ਜਾਓਗੇ ਉਹ ਮੈਨੂੰ ਹੋਰ ਮੈਂ ਜ਼ਿਆਦਾ ਟੌਰਚਰ ਕਰਨਗੀਆਂ, ਤੁਸੀਂ ਸਕੂਲ 'ਚ ਪੜ੍ਹਨਾ ਨਹੀਂ, ਮੈਂ ਹਾਲੇ ਪੜ੍ਹਨਾ ਹੈ, ਮੈਂ ਸਿਕਸ ਮੰਥ ਕੱਟਣੇ ਆ ਹੋਰ। ਮੇਰੇ ਬੱਚੇ ਨੇ ਮੈਨੂੰ ਕੁਝ ਵੀ ਨਹੀਂ ਦੱਸਿਆ। ਕੱਲ੍ਹ ਮੇਰਾ ਬੱਚਾ ਬਹੁਤ, ਪਰਸੋਂ ਵੀਰਵਾਰ ਦੇ ਦਿਨ ਮੇਰਾ ਬੱਚਾ ਬਹੁਤ ਖੁਸ਼ ਸੀਗਾ। ਮੇਰੇ ਬੱਚੇ ਨੂੰ ਉਰਵਸ਼ੀ ਮੈਮ ਦਾ ਛੇ ਸਾਢੇ ਛੇ ਦੇ ਵਿੱਚ ਮੇਰੀ ਵੱਡੀ ਬੇਟੀ ਦੇ ਫੋਨ 'ਤੇ ਫੋਨ ਆਇਆ। ਉਹਨੂੰ ਕੀ ਕਿਹਾ ਜਾ ਰਿਹਾ ਕਿ ਮੇਰੀ ਨਿਹਾਰਿਕਾ ਸੇ ਬਾਤ ਹੋ ਸਕਤੀ ਹੈ? ਉਹਨੇ, ਮੇਰੀ ਤਬੀਅਤ ਖਰਾਬ ਸੀ, ਮੈਨੂੰ ਫੀਵਰ ਸੀ। ਮੇਰੀ ਬੇਟੀ ਨੇ ਕਹਿਤਾ ਕਿ ਮੈਂ ਘਰ ਨਹੀਂ, ਆਪਣੀ ਫਰੈਂਡ ਦੇ ਘਰ। ਐਕਚੁਅਲੀ ਉਹ ਹੈ ਘਰ ਹੀ ਸੀ ਉਹਦੇ ਝੂਠ। ਫਿਰ ਉਹਨੂੰ ਕਿਹਾ ਗਿਆ ਕਿ कब तक घर जाओगे? उन्होंने बोला, मैं साढ़े सात तक जाऊंगी। कहते, आप शाम तक घर ना जाओ तो मैं वेट करती रहूँ, मुझे उसका नंबर दो। ਜੋ ਮੇਰੀ ਪਲੱਸ ਟੂ 'ਚ ਬੇਟੀ ਪੜ੍ਹ ਰਹੀ ਸੀ, ਮੈਂ ਉਹਨੇ ਮੇਰੀ ਬੇਟੀ ਨੇ ਉਹਦਾ ਨੰਬਰ ਦੇ ਦਿੱਤਾ। ਜਿਸ ਤਰ੍ਹਾਂ ਹੀ ਉਹ ਮੈਮ ਨੇ ਉਹਦੇ ਫੋਨ 'ਤੇ ਫੋਨ ਕੀਤਾ, ਮੇਰੀ ਦੋਨੋਂ ਬੇਟੀਆਂ ਇਕੱਠੀਆਂ ਹੀ ਬੈਠੀਆਂ ਸੀ। ਜਿਹੜੀ ਵੱਡੀ ਗੱਲ ਕਰ ਰਹੀ ਸੀ, ਸੈਕਿੰਡ ਬੇਟੀ 'ਤੇ ਫੋਨ ਕੀਤਾ ਜਿਹੜੀ ਪਲੱਸ ਟੂ 'ਚ ਪੜ੍ਹ ਰਹੀ ਸੀ ਪੁਲਿਸ DAV ਸਕੂਲ 'ਚ। ਉਹਨਾਂ ਨੇ ਜਦੋਂ ਉਹਨੂੰ ਫੋਨ ਕੀਤਾ, ਮੇਰੀ ਬੇਟੀ ਕਹਿੰਦੀ, ਤੂੰ ਮੇਰਾ ਨੰਬਰ ਕਿਉਂ ਦੇਤਾ ਹੈ? ਮੇਰੀ ਬੱਚੀ ਇੰਨੀ ਘਬਰਾ ਗਈ, ਇੰਨਾ ਰੋਈ, ਕਹਿੰਦੀ, ਤੂੰ ਮੇਰਾ ਨੰਬਰ ਕਿਉਂ ਦੇਤਾ ਉਹਨੂੰ, ਉਹਨੇ ਮੈਨੂੰ ਪਰੇਸ਼ਾਨ ਕਰੇਗੀ, ਤੂੰ ਉਹਨੂੰ ਮੇਰਾ ਨੰਬਰ ਨਹੀਂ ਦੇਣਾ ਸੀ। ਉਹ ਕਹਿੰਦੀ, ਤੂੰ ਗੱਲ ਤੇ ਕਰ, ਕੀ ਕਹੇਗੀ ਤੈਨੂੰ ਜ਼ਿਆਦਾ ਤਾਂ ਤੇਰੇ ਕੋਲ ਗੱਲ ਦਾ ਕਰ। ਮੇਰੀ ਬੱਚਾ ਸਿਰ ਫੜ ਕੇ ਬਹਿ ਗਿਆ, ਕਹਿੰਦਾ, ਤੂੰ ਮੇਰਾ ਨੰਬਰ, ਮੈਨੂੰ ਸੋਚ ਲੈਣ ਦੇ ਕਿ ਮੈਂ ਮੈਮ ਨੂੰ ਕੀ ਕਹਿਣਾ, ਮੈਨੂੰ ਥੋੜ੍ਹਾ ਜਿਹਾ ਟਾਈਮ ਦੇ। ਮੇਰਾ ਬੱਚਾ ਉਸ ਤੋਂ ਬਾਅਦ ਕਹਿੰਦਾ, ਮੈਂ ਦੋ ਮਿੰਟ 'ਚ ਆਇਆ। ਉਹ ਸਟੋਰ ਰੂਮ 'ਚ ਚਲੀ ਗਈ ਆਪਣਾ ਫੋਨ ਲੈ ਕੇ। ਉਸ ਤੋਂ ਬਾਅਦ ਉਹਨੇ ਆਪਣੀ ਫਰੈਂਡ ਐਂਜਲ ਨਾਲ, ਜੋ ਕਿ ਪਲੱਸ ਟੂ ਦੀ ਛਾਤਰਾ ਹੈ, ਉਹਦੇ ਨਾਲ ਉਹਨੇ ਗੱਲ ਕੀਤੀ ਚੈਟ 'ਤੇ। ਉਹਨੇ ਉਹਨੂੰ ਕਿਹਾ ਕਿ मुझे ना उर्वशी मैम का कॉल आ रहा है। ਉਹਨੇ ਕਿਹਾ, तो पिक कर ले। कहती, मुझे डर लग रहा है, मैंने पिक नहीं करता। कहती, नहीं, तू कर तो सही, उससे बात तो कर। कहती, नहीं, मैंने उससे बात नहीं करनी, मुझे उससे बात करने में डर लग रहा है, उससे ज़्यादा तो मुझे आसान मरना लग रहा है, मैं अपने आप को डेड कर लूँगी, मैं मरने जा रही हूँ। ਮੈਨੂੰ ਨਹੀਂ ਪਤਾ ਮੇਰਾ ਬੱਚਾ ਨੇ ਕਦੋਂ ਡੈਡ ਕੀਤੀ, ਪਰ ਲੇਕਿਨ ਉਹਦੀ ਚੈਟ ਜੋ ਹੋਈ ਹੈ ਨਾ, ਲਾਸਟ ਟਾਈਮਿੰਗ ਉਹਦੀ ਸੱਤ ਵੱਜ ਕੇ ਅੱਠ ਮਿੰਟ ਦੀ ਸੀਗੀ, ਜਦੋਂ ਮੇਰੇ ਬੱਚੇ ਨੇ ਆ ਕਿਹਾ ਕਿ ਮੈਂ ਡੈਡ ਹੋ ਰਹੀ ਹਾਂ, ਮੈਂ ਮਰ ਰਹੀ ਹਾਂ।
ਪਰ ਤੁਸੀਂ ਦੋਨੋਂ ਬੱਚੀਆਂ ਨੂੰ ਜਦੋਂ ਫੋਨ ਆਂਦਾ ਸਕੂਲ ਤੋਂ, ਤੁਸੀਂ ਪੁੱਛਣ ਦੀ ਕੋਸ਼ਿਸ਼ ਨਹੀਂ ਕੀਤੀ ਬੱਚਿਆਂ ਨੂੰ ਕਿ ਕਿਉਂ ਫੋਨ ਆ ਰਿਹਾ, ਜਾਂ ਟੀਚਰ ਨਾਲ ਖੁਦ ਗੱਲ ਕਰਨ ਦੀ ਕੋਸ਼ਿਸ਼ ਨਹੀਂ ਕੀਤੀ?
ਮੈਮ ਮੈਮ ਉਸ ਦਿਨ ਮੇਰੀ ਤਬੀਅਤ ਬਹੁਤ ਖਰਾਬ ਸੀ, ਮੈਨੂੰ ਫੀਵਰ ਸੀਗਾ। ਮੈਂ ਦੂਸਰੇ ਰੂਮ 'ਚ, ਮੇਰੇ ਹਸਬੈਂਡ ਜਿੱਦਾਂ ਜੋਬ ਲਈ, ਫੀਲਡ ਲਈ ਜੋਬ ਕਰਦੇ ਆ, ਉਹ ਗਿਆਰਾਂ ਵਜੇ ਗਏ ਆ। ਮੈਂ ਆਪਣੇ ਈਵਨ ਕਿ ਬਰਤਨ ਵੀ ਨਹੀਂ ਚੱਕੇ, ਮੈਂ ਬੈੱਡ 'ਤੇ ਉੱਦਾਂ ਹੀ ਲੇਟ ਗਈ। ਮੇਰੀ ਲੱਤਾਂ 'ਚ ਜਿਵੇਂ ਪਹਿਲੇ ਹੀ ਜਾਨ ਨਿਕਲ ਚੁੱਕੀ ਸੀ।
ਮੈਂ ਉੱਥੇ ਲੇਟ ਗਈ। ਮੇਰਾ ਬੱਚਾ ਨੇਹਾ, ਜੋ ਕਿ ਪਲੱਸ ਟੂ 'ਚ ਪੜ੍ਹਦਾ ਸੀ, ਉਹ ਆਇਆ, "ਮੰਮਾ, ਮੈਨੂੰ ਨਾਸ਼ਤਾ ਬਣਾ ਦਿਓ।" ਮੈਂ ਕਿਹਾ, "ਬੇਟਾ, ਦੇਖ ਮੈਨੂੰ ਕਿੰਨਾ ਫੀਵਰ ਹੈ, ਤੂੰ ਅੱਜ ਆਪੇ ਬਣਾ ਲਾ।" ਮੇਰਾ ਬੱਚਾ ਅੱਗੇ ਜਿੱਦ ਕਰਦਾ ਸੀ, "ਮੰਮਾ, ਮੈਨੂੰ ਬਣਾ ਕੇ ਦਿਓ।" ਚੁੱਪ ਕਰਕੇ ਚਲੀ ਜੀ, ਉਹਨੇ ਮੈਨੂੰ ਕੁਛ ਨਹੀਂ ਕਿਹਾ। ਮੈਂ ਦੀਦੀ ਉੱਥੇ ਹੀ ਲੇਟੀ ਰਹੀ ਹਾਂ। ਮੈਨੂੰ ਨਹੀਂ ਪਤਾ, ਮੈਨੂੰ ਕੁਛ ਵੀ ਨਹੀਂ ਪਤਾ ਮੇਰੇ ਬੱਚੇ ਨਾਲ ਕੀ ਹੋਇਆ, ਕਿਹੜੀ ਮੈਡਮ ਦਾ ਕਾਲ ਕਿਹਨੂੰ ਆਇਆ, ਕਿਹੜੀ ਮੈਡਮ ਨੇ ਉਹਨੂੰ ਕੀਤਾ, ਪਰ
ਅੱਛਾ, ਇੱਕ ਗੱਲ ਦੱਸਣਾ ਮੈਨੂੰ, ਜਦੋਂ ਇਹ ਇਨਸੀਡੈਂਟ ਹੋ ਜਾਂਦਾ ਆ, ਬੱਚਾ ਸੁਸਾਈਡ ਕਰ ਜਾਂਦਾ, ਉਸ ਤੋਂ ਬਾਅਦ ਕਿ- ਕਿਸੇ ਨੇ ਅਹ, ਸਕੂਲ ਪ੍ਰਸ਼ਾਸਨ ਨਾਲ ਗੱਲਬਾਤ ਕੀਤੀ ਹੈ?
ਸਰ- ਸਰ, ਜਿਹੜੀ ਚੈਟ ਉਹਦੀ ਲਾਸਟ ਹੋਈ, ਬਸ ਉਹ ਫਰੈਂਡ ਨਾਲ ਹੋਈ ਹੈ, ਕਲਾਸਮੇਟ ਸੀ ਜਿਹੜੀ ਉਹਦੀ।
ਚੈਟਿੰਗ ਵਗੈਰਾ ਜਿਹੜੀ ਸੀ, ਉਹਦੇ ਬਾਰੇ ਗੱਲਬਾਤ ਕੀਤੀ? ਨਹੀਂ, ਉਹ 'ਚ ਬਾਰ-ਬਾਰ ਜ਼ਿਕਰ
ਉਨ
ਨਹੀਂ, ਸਕੂਲ
ਕੀਤਾ ਗਿਆ ਟੀਚਰ ਦੇ ਨਾਲ, ਜ਼ਿਕਰ ਕੀਤਾ ਗਿਆ ਟੀਚਰ ਤੋਂ ਮੈਂ ਡਰ ਰਹੀ ਹਾਂ, ਉਹਨਾਂ ਨਾਲ ਗੱਲਬਾਤ ਕੀਤੀ ਕੋਈ?
ਕਾਲ ਤਾਂ ਹੋਏਗੀ ਨਾ, ਕਾਲ ਰਿਕਾਰਡ ਤਾਂ ਹੋਏਗਾ, ਸਕੂਲ ਵਾਲਿਆਂ ਨਾਲ ਕੀਤੀ ਗੱਲ ਤੁਸੀਂ?
ਫੋਨ ਪੁਲਿਸ ਵਾਲਿਆਂ ਨੇ ਜ਼ਬਤ ਕਰ ਲਿਆ, ਉਹਨਾਂ ਦੇ ਕੋਲ ਹੀ ਹੈ। ਉਸ ਦਿਨ ਤੋਂ ਬਾਅਦ ਪਤਾ ਨਹੀਂ ਉਹਨਾਂ ਦੇ ਕੋਲ ਰਿਕਾਰਡ ਰਿਹਾ ਵੀ ਹੋਏਗਾ ਕਿ ਨਹੀਂ ਰਿਹਾ।
ਪਰ ਵੱਡੀ ਬੇਟੀ ਦੇ ਫੋਨ ਤੇ ਜਿਹੜਾ ਫੋਨ ਆਇਆ, ਉਸਦਾ ਰਿਕਾਰਡ ਤਾਂ ਤੁਹਾਡੇ ਕੋਲ ਹੋਏਗਾ।
ਅਨਨੋਨ ਨੰਬਰ ਤੋਂ ਕੀਤਾ ਗਿਆ ਸੀ, ਹੁਣ ਉਹ ਵੀ ਨਹੀਂ ਪਤਾ ਉਹ ਫੋਨ ਨੰਬਰ ਹੈ ਜਾਂ ਨਹੀਂ ਹੈ।
ਹਾਂ,
ਹੁਣ ਪੁਲਿਸ ਵੱਲੋਂ ਤੁਹਾਨੂੰ ਕੀ ਕਿਹਾ ਗਿਆ?
ਪੁਲਿਸ ਵੱਲੋਂ ਕੀ ਕਾਰਵਾਈ ਕੀਤੀ?
ਪੁਲਿਸ ਵੱਲੋਂ ਮੈਨੂੰ ਕਿਹਾ ਗਿਆ ਹੈ ਕਿ ਤੁਸੀਂ ਜੋ ਮਰਜ਼ੀ ਕਰ ਲਓ, ਭਾਵੇਂ ਤੁਸੀਂ ਦਸ ਦਿਨ ਤੱਕ ਆਪਣੀ ਡੈੱਡ ਬੋਡੀ ਨਾ ਕੁਝ ਕਰੋ, ਨਾ ਪੋਸਟਮਾਰਟਮ ਕਰਾਓ, ਕੁਛ ਨਹੀਂ ਹੋਣਾ। ਕਹਿੰਦੇ ਤੁਸੀਂ ਜੋ ਮਰਜ਼ੀ ਕਰ ਲਓ।
ਕਿਸ ਸ਼ਖਸ ਨੇ ਪੁਲ- ਮੁਲਾਜ਼ਮ ਨੇ ਇਹ ਗੱਲ ਕਹੀ ਹੈ ਤੁਹਾਨੂੰ?
ਜਿਨ੍ਹਾਂ ਨੇ ਕੰਪਲੇਂਟ ਦਰਜ ਕੀਤੀ ਸੀ, ਉਹ ਹੁਣੇ ਮੇਰੇ ਹਸਬੈਂਡ ਨੂੰ ਕਹਿ ਕੇ ਗਏ, ਜਦ ਕਿ ਮੈਂ ਤੁਹਾਨੂੰ ਬਿਆਨ ਦੇ ਰਹੀ ਹਾਂ। ਇੰਨੇ ਸਾਰੇ ਬੱਚੇ ਆ ਰਹੇ ਸੀਗੇ, ਉਹਨਾਂ ਨੂੰ ਸਸਪੈਂਡ ਕੀਤਾ ਜਾ ਰਿਹਾ ਹੈ, ਉਹਨਾਂ ਦੇ ਘਰ ਫੋਨ ਕੀਤੇ ਜਾ ਰਹੇ ਆ ਕਿ ਅਸੀਂ ਤੁਹਾਡੇ ਬੱਚਿਆਂ ਨੂੰ ਸਸਪੈਂਡ ਕਰ ਦਾਂਗੇ। ਈਵਨ ਇੱਕ ਬੱਚਾ ਆ ਵੀ ਰਿਹਾ ਸੀ, ਰਸਤੇ ਵਿੱਚ ਸੀ, ਕਿਸੇ ਬੱਚੇ ਨੇ ਦੱਸਤਾ ਉੱਥੇ ਜਾ ਰਿਹਾ, ਉਹਨੂੰ ਸਸਪੈਂਡ ਕਰਦਾ ਕਰ ਦਿੱਤਾ ਵਾ। ਇਹ ਹੋਰ ਵੀ ਬੱਚੇ ਖੜ੍ਹੇ ਆ। ਮੈਂ ਇਕੱਲੇ ਪੁਲਿਸ DAV ਸਕੂਲ ਦੀ ਗੱਲ ਨਹੀਂ ਕਰਦੀ, ਕਾਫੀ ਸਕੂਲ ਆਪਣੇ ਜਲੰਧਰ 'ਚ ਨਾਮੀ। ਅਸੀਂ ਸੋਚਦੇ ਕਿ ਸਾਡਾ ਬੱਚਾ ਪੜ੍ਹ ਲਿਖ ਕੇ ਕੁਛ ਲਾਈਫ 'ਚ ਬਣੇਗਾ। ਜੇ ਇਸ ਟੀਚਰਾਂ ਨੇ ਸਾਡੇ ਬੱਚਿਆਂ ਨੇ ਆਹ ਕੁਛ ਕਰਨਾ ਅਤੇ ਅਸੀਂ ਅਨਪੜ੍ਹ ਹੀ ਚੰਗੇ ਸੀ। ਸਾਡੇ ਬੱਚਿਆਂ ਨੂੰ ਸੇਫਟੀ ਚਾਹੀਦੀ ਹੈ, ਚਾਹੇ ਕਿਸੇ ਦਾ ਧੀ ਹੈ, ਚਾਹੇ ਕਿਸੇ ਦਾ ਪੁੱਤਰ ਹੈ। ਮੇਰਾ ਬੱਚਾ ਜਿੰਦੇ ਜੀ ਮੈਂ ਉਹਨੂੰ ਇਨਸਾਫ ਨਹੀਂ ਦਵਾ ਚੁੱਕੀ। ਮੇਰੀ ਬੇਟੀ ਜਾ ਚੁੱਕੀ ਹੈ, ਲੇਕਿਨ ਮੇਰੀ ਬੇਟੀ ਨੂੰ ਇਨਸਾਫ ਚਾਹੀਦਾ। ਜਿਹੜੇ ਬੱਚੇ ਹੈ ਨਾ, ਕੱਲ੍ਹ ਨੂੰ ਇਹਨਾਂ ਨਾਲ ਕੁਛ ਨਾ ਹੋਵੇ, ਔਰ ਪਲੀਜ਼ ਇਹਨਾਂ ਦੀ ਵੀ ਸੇਫਟੀ ਚਾਹੀਦੀ।
ਪੂਰਾ ਕੀ ਮਾਮਲਾ ਸੀਗਾ?
ਹਾਂਜੀ, ਮੈਂ ਵਿਪਨ ਕੁਮਾਰ ਹਾਂ। ਮੇਰੀ ਬੇਟੀ ਨੇ ਸੁਸਾਈਡ ਕਰ ਲਈ ਹੈ। ਬੜੀ ਪਰੇਸ਼ਾਨ ਸੀ, ਪਤਾ ਨਹੀਂ ਕੀ ਸੀ ਉਹਨੂੰ। ਇਹਨਾਂ ਦੇ ਸਕੂਲ ਟੀਚਰ ਨੀਤੂ ਗੁਪਤਾ ਤੇ ਦੂਸਰੀ ਉਸ਼ੀ ਮੈਡਮ ਇਹਨੂੰ ਬਹੁਤ ਟੌਰਚਰ ਕਰਦੀ ਪਈ ਸੀ। ਪਤਾ ਨਹੀਂ ਟੌਰਚਰ ਕਰ ਕਰਕੇ ਮੇਰੇ ਬੱਚੇ ਦੇ ਦਿਮਾਗ 'ਚ ਪਤਾ ਨਹੀਂ ਕੀ ਇੱਦਾਂ ਦਾ ਪਾਤਾ ਕਿ ਉਹ ਡਰਨ ਲੱਗ ਪਈ, ਡਰਦੀ ਪਈ ਸੀ।
ਆਈਡੀਆ ਦੇਖੋ।
ਕਿੰਨੇ ਦਿਨਾਂ ਤੋਂ ਬੋਲਦੀ ਨਹੀਂ ਪਈ ਸੀਗੀ। ਸਕੂਲ ਪੰਦਰਾਂ ਦਿਨ ਹੋ ਗਏ ਜਾਂਦੀ ਨਹੀਂ ਪਈ ਸੀਗੀ। ਉਹ ਹੁਣ ਜਾ ਨਹੀਂ ਰਹੀ ਸੀ। ਮੈਂ ਉਹ ਉਠਾਉਂਦਾ ਸੀ ਤਾਂ ਨਹੀਂ ਉੱਠਦੀ, ਕਹਿੰਦੀ ਮੈਂ ਰੋਜ਼ ਬਹਾਨਾ ਮਾਰ ਦਿੰਦੀ ਸੀ ਸਕੂਲ ਜਾਣ 'ਚ। ਇਹਨੇ ਇੰਨਾ ਡਰ ਡਰ ਹੋਇਆ। ਜਦੋਂ ਜਿਸ ਦਿਨ ਉਹਦੀ ਡੈ ਕੀਤੀ ਉਹਨੇ ਸੁਸਾਈਡ, ਉਸ ਦਿਨ ਛੇ ਵਜੇ ਤੋਂ ਲੈ ਕੇ ਸਾਢੇ ਛੇ ਵਜੇ ਤੱਕ ਮੈਮ ਦਵਾ ਫੋਨ ਕਰੀ ਜਾ ਰਹੀ, ਕਰੀ ਜਾ ਰਹੀ ਹੈ। ਮੇਰੇ ਦਿਸ਼ਾ ਅ, ਮੇਰੀ ਬੇਟੀ ਦੇ, ਮੇਰੀ ਬੇਟੀ, ਵੱਡੀ ਬੇਟੀ ਦੇ ਮਤਲਬ ਕਿ ਉਸ ਫੋਨ ਕੀਤਾ ਉਹਨਾਂ ਨੇ। ਫੋਨ ਕਰਕੇ ਉਹਨਾਂ ਨੇ ਕੀ ਕਿਹਾ ਕਿ ਮੈਨੂੰ ਇਹ ਦੂਸਰੀ ਬੇਟੀ ਦਾ ਨੰਬਰ ਦਿਓ।
ਠੀਕ ਹੈ ਜੀ, ਉਹਨੇ ਬ- ਬੇਟੀ ਦੇ ਮੈਂ ਉਹਦੇ ਉਹਦੇ ਨਾਲ ਹੀ ਗੱਲ ਕਰਨੀ ਹੈ, ਉਹਦੇ ਨਾਲ ਹੀ ਗੱਲ ਕਰਨੀ ਹੈ, ਉਹਦੇ ਨਾਲ ਹੀ ਗੱਲ ਕਰਨੀ ਹੈ, ਬਸ ਇੱਦਾਂ ਕਿਹਾ ਉਹਨਾਂ ਨੇ। ਤੇ ਫਿਰ ਉਸ ਤੋਂ ਬਾਅਦ ਇਹ ਨਾਲ ਹੀ ਅਸੀਂ ਜੋ ਦਰਵਾਜ਼ਾ ਤੋੜਦੇ ਪਏ ਸੀਗੇ ਤੇ ਫਿਰ ਮੈਡਮ ਦਾ, ਨੀਤੂ ਗੁਪਤਾ ਮੈਮ ਦਾ ਫੋਨ ਆਇਆ ਕਿ ਅਸੀਂ ਇੱਕ ਮੇਰੀ ਗੱਲ ਕਰਾਓ। ਇਹਨੇ ਕਿਹਾ ਮੈਂ ਉਹਦੀ ਮੰਮੀ ਬੋਲਦੇ ਪਏ ਆ, ਮਦਰ ਬੋਲਦੇ ਪਏ ਆ, ਠੀਕ ਹੈ। ਤੇ ਕਹਿੰਦੇ ਮੈਂ ਮੇਰੀ ਉਹਨਾਂ ਨਾਲ ਗੱਲ ਕਰਾਓ, ਬੇਟੀ ਨਾਲ ਗੱਲ ਕਰਾਓ ਤੁਸੀਂ। ਬਸ ਬੇਟੀ ਨਾਲ ਗੱਲ ਗਿਲ ਗਿਰਾਣੇ, ਫਿਰ ਦੁਬਾਰਾ ਅਸੀਂ ਜਦੋਂ ਦਰਵਾਜ਼ਾ ਤੋੜਿਆ ਤਾਂ ਬਸ ਕੁਛ ਨਹੀਂ ਕਰ।
ਅੱਛਾ, ਇੱਕ ਗੱਲ ਸਮਝਣੀ ਚਾਹਾਂਗਾ ਕਿ ਜਦੋਂ ਜਿਹੜੀ ਚੈਟਿੰਗ ਸੀਗੀ, ਉਹ ਲਗਾਤਾਰ ਉਹਦੇ ਵਿੱਚ ਜ਼ਿਕਰ ਕਰ ਰਹੇ ਸੀਗੇ ਕਿ ਮੈਨੂੰ ਟੀਚਰ ਤੋਂ ਡਰ ਲੱਗ ਰਿਹਾ।
ਹਾਂਜੀ ਹਾਂਜੀ
ਕਿਸ ਗੱਲ ਦਾ ਡਰ ਸੀਗਾ? ਕੀ ਚੀਜ਼ ਸੀਗੀ ਉਹ?
ਟੀਚਰ ਦੱਸਿਆ ਨਹੀਂ ਭਾਜੀ, ਟੀਚਰ ਨੇ ਪ੍ਰੈਸ਼ਰਾਈਜ਼ ਕੀਤਾ ਹੋਇਆ ਸੀ ਬਿਲਕੁਲ। ਜੇ ਦੱਸਦੇ ਤਾਂ ਸਾਨੂੰ ਆਪਾਂ ਆਪਣੀ ਬੇਟੀ ਨਾਲ ਬਚਾ ਲੈਂਦੇ। ਉਹ ਚੈਟਿੰਗ ਦੇ ਵਿੱਚ ਉਹਨਾਂ ਨੇ ਲਿਖਿਆ, ਚਿੱਠੀ 'ਚ ਉਹਨਾਂ ਚੈਟਿੰਗ ਕੀਤੀ ਹੈ ਕਿ ਅਸੀਂ ਇਕੱਠੇ ਸੁਸਾਈਡ ਕਰਾਂਗੇ। ਤੇ ਉਹ ਕਹਿੰਦੇ ਬੇਟੀ ਕਹਿੰਦਾ, ਉਹ ਦੂ- ਦੂਜੀ ਬੇਟੀ ਕਹਿੰਦੀ ਹੈ ਜਿੰਨਾ ਚੈਟਿੰਗ ਹੋ ਰਹੀ ਸੀਗੀ, ਉਹਨੇ ਕਿਹਾ ਅਸੀਂ ਸਤਾਰਾਂ ਅਕਤੂਬਰ ਨੂੰ ਮਰਾਂਗੇ ਤੇ ਇਕੱਠੇ ਹੀ ਸੁਸਾਈਡ ਕਰਾਂਗੇ, ਠੀਕ ਹੈ ਨਾ, ਦੋ ਇੱਕ ਗਰੁੱਪ ਬਣਾ ਲਾਂਗੇ ਪੂਰਾ ਦੋ ਤੇ ਇਕੱਠੇ ਸੁਸਾਈਡ।
ਦੋਨੇ ਇਕੱਠੇ। ਹਾਂ,
ਬੜੇ ਪਰੇਸ਼ਾਨ ਆ, ਬੜੇ ਏਦਾਂ ਪੂਰੀ ਚੈਟਿੰਗ ਸੀ ਸਾਰਾ ਇਹ।
ਉਹ ਉਹ ਜਿਹੜੀ ਜਿਹੜੀ ਲੜਕੀ ਨਾਲ ਚੈਟਿੰਗ ਕੀਤੀ ਸੀਗੀ ਵੀ ਅਸੀਂ ਦੋਨੇ ਇਕੱਠੇ ਸੁਸਾਈਡ ਕਰਾਂਗੇ, ਉਹ ਕੌਣ ਹੈ?
ਹਾਂਜੀ ਹਾਂਜੀ ਉਹਦੀ ਕਲਾਸ ਕਲਾਸ ਵੀ ਉਹਦੇ ਨਾਲ ਇਕੱਠੇ ਪੜ੍ਹਦੇ ਆ।
ਉਹਦੇ ਪੇਰੈਂਟਸ ਨਾਲ ਜਾਂ ਲੜਕੀ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ ਕਿ ਕਿਉਂ ਟੀਚਰ ਨੇ ਤੰਗ ਪਰੇਸ਼ਾਨ ਕੀਤਾ, ਕਿਹੜੀਆਂ ਗੱਲਾਂ ਸੀ?
ਉਹਦਾ ਫੋ ਫੋਨ ਸਵਿਚ ਆਫ ਹੈ। ਕਦੀ ਆਪਾਂ ਦੇਖ, ਮੈਂ ਕਦੀ ਮਿਲਿਆ ਨਹੀਂ ਉਹਨਾਂ ਨੂੰ। ਮ- ਮੇਰਾ ਪਤਾ ਹੈ, ਮੈਂ ਤਾਂ ਹਰ ਟਾਈਮ ਜੋਬ ਤੇ ਰਹਿਣਾ ਪਤਾ।
ਹੁਣ ਕੀ ਮੰਗ ਕੀ ਕਰਦੇ, ਇਨਸਾਫ ਦੀ ਕੀ ਮੰਗ?
ਬਸ ਇਨਸਾਫ ਚਾਹੀਦਾ ਜੀ, ਅਰੈਸਟ ਪਵਾਓ ਉਹਨਾਂ ਨੂੰ, ਅੰਦਰ ਕਰੋ ਉਹਨਾਂ ਨੂੰ, ਬਸ ਇਨਸਾਫ ਚਾਹੀਦਾ ਸਾਨੂੰ।
ਨਹੀਂ, ਕਦੇ ਟੀਚਰ ਨੇ ਫੋਨ ਕਰਕੇ ਪੇਰੈਂਟਸ ਤੁਹਾਡੇ ਨਾਲ ਲੋਕਾਂ ਨਾਲ ਗੱਲ ਕੀਤੀ ਹੈ ਕਿ ਕਿਉਂ ਬੱਚੀ ਨਾਲ ਗੱਲ ਕਰਨਾ ਚਾਹੁੰਦੀ ਸੀ, ਅਜਿਹਾ ਕੀ ਸੀਗਾ?
ਦੱਸਿਆ ਹੀ ਨਹੀਂ ਕੁਝ ਵੀ, ਪਤਾ ਨਹੀਂ ਉਹਨੇ ਅੰਦਰ ਕਿਹੜਾ ਤਰ੍ਹਾਂ ਪ੍ਰੈਸ਼ਰਾਈਜ਼ ਕਰ ਦਿੱਤਾ ਕਿ ਪਤਾ ਨਹੀਂ ਬਿਲਕੁਲ ਅੰਦਰ ਹੀ ਅੰਦਰ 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 ਬਿਲਕੁਲ ਅੰਦਰ ਜੀ ਲਾਸਟ ਕਦਮ ਚੱਕਿਆ ਉਹਨੇ, ਇਦਾਂ ਦਾ ਕਦਮ ਚੱਕਿਆ ਹੈ। ਅੱਜ ਮੇਰੀ ਬੇਟੀ।
ਇੱਕ ਮਿੰਟ ਭਾਜੀ, ਬੁਲਾਓ।